ਅਤੇ ਵਧੀਆ ਹੁਣ ਮਤਲਬ ਮਹਾਰਾਜ ਨੇ ਕਿਰਪਾ ਕਰੀ ਹੈ, ਮਿਹਨਤ ਕਰ ਰਹੇ ਹਾਂ, ਰੰਗ ਲਾ ਰਿਹਾ ਮਹਾਰਾਜ। ਬਸ ਆਪਣਾ ਟ੍ਰੇਨਿੰਗ ਤੋਂ ਬਾਅਦ ਮੈਂ ਰਾਈਟ ਅਵੇ ਆਪਣਾ ਕੰਮ 'ਚ ਪੈ ਗਿਆ ਸੀਗਾ ਜੀ। ਹਾਂਜੀ।
ਤੇ ਸ਼ੁਰੂਆਤੀ ਦੌਰ ਕਿਵੇਂ ਰਿਹਾ ਫਿਰ ਜੋਲੀ ਦਾ?
ਸ਼ੁਰੂਆਤੀ ਐਵੇਂ ਸੀਗਾ ਜੀ, ਸ਼ੁਰੂ 'ਚ ਕਾਫੀ ਦਿੱਕਤਾਂ ਵੀ ਆਈਆਂ ਅਤੇ ਸ਼ੁਰੂ ਸ਼ੁਰੂ 'ਚ ਨਰਵਸ ਵੀ ਹੋ ਜਾਈਦਾ ਸੀ, ਨਵਾਂ ਨਵਾਂ ਕੰਮ ਸੀਗਾ ਅਤੇ ਕਸਟਮਰ ਹੈਂਡਲਿੰਗ ਥੋੜ੍ਹੀ ਨਹੀਂ ਇੰਨੀ ਅੱਛੀ ਤਰ੍ਹਾਂ ਪਤਾ ਸੀਗੀ, ਕਿਉਂਕਿ ਇੱਕ ਜਦੋਂ ਟ੍ਰੇਨਿੰਗ ਪੀਰੀਅਡ ਹੁੰਦਾ ਅਤੇ ਆਪਾਂ ਰੀਅਲ ਵਰਲਡ 'ਚ ਆਉਂਦੇ ਹਾਂ ਤਾਂ ਬੜਾ ਫਰਕ ਹੁੰਦਾ ਦੋਨਾਂ 'ਚ।
ਕਹਿੰਦੇ ਨੇ ਇੱਕ ਤੇ ਇੱਕ ਗਿਆਰਾਂ ਹੁੰਦੇ ਨੇ, ਫਾਦਰ ਸਾਹਿਬ ਦਾ ਵੀ ਪੂਰਾ ਸਾਥ ਮਿਲ ਰਿਹਾ।
ਹਾਂਜੀ ਬਿਲਕੁਲ ਜੀ, ਇਹਨਾਂ ਤੋਂ ਵੱਧ ਤਾਂ ਕੋਈ ਸਾਥ ਦਿੰਦਾ ਹੀ ਨਹੀਂ ਜੀ ਮੇਰਾ।
ਕਹਿੰਦੇ ਕਿ ਸੱਚਾ ਦੋਸਤ ਉਹੀ ਹੈ ਜਿਹੜਾ ਕਿ ਪਿਓ ਵਾਂਗੂ ਮੋਢੇ ਨਾਲ ਮੋਢਾ ਲਾ ਖੜ ਜਾਂਦਾ।
ਹਾਂਜੀ ਬਿਲਕੁਲ ਜੀ।
ਤੁਸੀਂ ਵੀ ਪਹਿਲਾਂ ਹੀ ਇਸ ਪੇਸ਼ੇ ਨਾਲ ਜੁੜੇ ਹੋਏ ਜਾਂ ਪਹਿਲਾਂ ਕੁਝ ਹੋਰ ਕੰਮ ਕਰਦੇ?
ਨਹੀਂ, ਮੈਂ ਤਾਂ ਚਾਲੀ ਸਾਲ ਦੀ ਜੌਬ ਕੀਤੀ ਹੈ, ਸਰਕਾਰੀ ਜੌਬ, ਹਾਊਸਿੰਗ ਡਿਪਾਰਟਮੈਂਟ ਸੀ ਮੇਰਾ।
ਹਾਂਜੀ, ਜਿਹੜਾ ਬਿਰਿਆਨੀ, ਨੋਨ ਵੈਜ ਵਗੈਰਾ ਇਹ ਚੀਜ਼ਾਂ ਜ਼ਿਆਦਾ ਮੈਂ ਤਿਆਰ ਕਰਦਾ ਜੀ, ਅਤੇ ਬਾਕੀ ਜਿੰਨੀ ਲੰਚ ਆਈਟਮ ਹੋ ਗਈਆਂ ਇਹ ਸਾਰੀ ਫਾਦਰ ਸਾਹਿਬ ਤਿਆਰ ਕਰਦੇ ਨੇ।
ਪੁੱਤ ਨੇ ਹੋਟਲ ਮੈਨੇਜਮੈਂਟ ਕਰਨ ਤੋਂ ਬਾਅਦ ਪਿਓ ਨੂੰ ਵੀ ਸਿਖਾਤਾ ਵੀ ਇੱਦਾਂ ਬਣਾਉਂਦੇ ਆ, ਜਾਂ ਪਹਿਲਾਂ ਹੀ ਸਿੱਖ ਗਏ ਤੁਸੀਂ?
ਮੈਂ ਤਾਂ ਪਹਿਲਾਂ ਹੀ ਜਾਣਦਾ ਸੀਗਾ।
ਵਧੀਆ ਕਿ ਬੱਚੇ ਆਪਾਂ ਹੈਗੇ ਨੇ ਲਾਇਕ ਨਿਕਲੇ ਹੈਗੇ ਨੇ, ਪਰ ਜਿਹੜੇ ਕਈ ਬੱਚੇ ਹੈਗੇ ਨੇ ਕਿ ਪੜ੍ਹ ਲਿਖ ਕੇ ਬਾਹਰ ਭੱਜਦੇ ਹੈਗੇ ਨੇ, ਉਸ ਗੱਲ ਨੂੰ ਲੈ ਕੇ ਤੁਸੀਂ ਸੈਟੀਸਫਾਈ ਹੋ?
ਬਹੁਤ ਖੁਸ਼ ਹਾਂ ਕਿ ਇੱਥੇ ਰਹਿ ਕੇ ਮੇਰਾ ਬੱਚਾ ਇੱਥੇ ਕੰਮ ਕਰ ਰਿਹਾ, ਮਿਹਨਤ ਕਰ ਰਿਹਾ, ਤੇ ਇਹਦੇ ਫਰੈਂਡ ਕੋਈ ਗਏ ਹੋਏ ਆ ਬਾਹਰ।
ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਇਸੀ ਲਾਈਨ 'ਚ ਰਿਹਾ ਜੀ ਮੈਂ। ਰਾਈਟ ਆਫਟਰ ਮੇਰਾ ਟਵੈਲਥ ਸਟੈਂਡਰਡ ਤੋਂ ਬਾਅਦ ਹੀ ਲਾਈਕ ਐਚ ਐਮ ਲਾਈਨ 'ਚ ਆ ਗਿਆ ਸੀਗਾ ਮੈਂ। ਅੱਗੇ ਫਿਲਹਾਲ ਇਸੀ ਲਾਈਨ 'ਚ ਹੀ ਰਹਿਣਾ ਅਤੇ ਇਸੇ ਨੂੰ ਆਪਾਂ ਥੋੜ੍ਹੇ ਹੋਰ ਅੱਛੇ ਵਧੀਆ ਲੈਵਲ 'ਤੇ ਲੈ ਕੇ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard T V ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਅਕਸਰ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਕੰਮ ਹੈ ਨਹੀਂਗਾ, ਅਤੇ ਇਸੇ ਗੱਲ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਲੋਕ, ਖਾਸ ਕਰਕੇ ਯੂਥ ਹੈ, ਉਹ ਵਿਦੇਸ਼ਾਂ ਦਾ ਰੁਖ ਕਰ ਰਿਹਾ ਹੈ, ਪਰ ਪੰਜਾਬ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਜਿਹੜੇ ਲੋਕ ਹੈਗੇ ਨੇ ਉਹ ਮਿਹਨਤ ਕਰ ਸਕਦੇ ਨੇ। ਇਸੇ ਦੀ ਮਿਸਾਲ ਤੁਹਾਨੂੰ ਅੱਜ ਜਿਹੜੀ ਹੈ ਰੂਬਰੂ ਕਰਵਾਵਾਂਗੇ। ਪਿਓ ਪੁੱਤ ਦੀ ਜੋੜੀ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੇ ਫੂਡ ਸਟਾਲ ਲਗਾ ਰਹੀ ਹੈਗੀ ਹੈ। ਪਿਓ ਪੁੱਤ ਦੀ ਇਹ ਜੋੜੀ ਹੈਗੀ ਹੈ। ਅਜਿਹਾ ਨਹੀਂ ਹੈ ਕਿ ਨੌਜਵਾਨ ਪੜ੍ਹਿਆ ਲਿਖਿਆ ਨਹੀਂ ਹੈ, ਸਗੋਂ ਵੈਲ ਐਜੂਕੇਟ ਹੈ ਅਤੇ ਇੱਥੇ ਆਪਣਾ ਖੁਦ ਦਾ ਰੁਜ਼ਗਾਰ ਚਲਾ ਰਿਹਾ। ਲੋਕਾਂ ਨੂੰ ਜਿਹੜਾ ਕਿ ਹੱਥੀਂ ਤਿਆਰ ਕੀਤਾ ਹੋਇਆ ਭੋਜਨ ਉਹਨਾਂ ਦੇ ਵੱਲੋਂ ਸਰਵ ਕੀਤਾ ਜਾਂਦਾ ਹੈ। ਗੱਲਬਾਤ ਵੀ ਕਰਾਵਾਂਗੇ। ਅਸੀਂ ਪਹਿਲਾਂ ਜ਼ਿਕਰ ਕਰਾਂਗੇ ਜਸਪ੍ਰੀਤ ਸਿੰਘ, ਜੋ ਕਿ ਜੋਲੀਆ ਨਾਮ ਤੋਂ ਕਾਫੀ ਫੇਮਸ ਨੇ। ਕਿਵੇਂ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਬੜੇ ਤੁਹਾਡੇ ਖਾਣੇ ਦੇ ਚਰਚੇ ਸੁਣੇ ਨੇ, ਅਜੀ ਕੀ ਸਪੈਸ਼ਲ ਹੈ ਕੀ ਤੁਹਾਡੇ ਕੋਲ ਇੱਥੇ?
ਭਾਅ ਜੀ ਬਸ ਆਪਣਾ ਉਹੀ ਹਾਈਜੀਨ ਅਤੇ ਟੇਸਟ ਮੇਨਟੇਨ ਕਰਕੇ ਚੱਲੀਦਾ, ਹੋਰ ਕੁਛ ਖਾਸ ਨਹੀਂ ਹੈਗਾ ਜੀ।
ਸਭ ਤੋਂ ਪਹਿਲਾਂ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਲੋਕ ਹੈਗੇ ਨੇ ਫੋਰਨ ਬੜਾ ਭੱਜ ਰਹੇ ਹੈਗੇ ਨੇ, ਤੁਸੀਂ ਇੱਥੇ ਪੜ੍ਹ ਲਿਖ ਕੇ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਇੱਥੇ ਵੀ ਮਿਹਨਤ ਮਜ਼ਦੂਰੀ ਕੀਤੀ ਜਾ ਸਕਦੀ, ਵਧੀਆ ਕੰਮ ਕੀਤਾ।
ਹਾਂਜੀ। ਬਿਲਕੁਲ ਜੀ ਬਿਲਕੁਲ। ਮੈਂ ਐਕਚੁਅਲੀ ਹੱਕ 'ਚ ਨਹੀਂ ਸੀਗਾ ਅ, ਜਾਣ ਦੇ ਸ਼ੁਰੂ ਤੋਂ, ਤੇ ਇਸ ਕਰਕੇ ਇੱਥੇ ਹੀ ਰਹਿ ਕੇ ਆਪਾਂ ਨੇ ਮਿਹਨਤ ਕੀਤੀ ਹੈ। ਬਾਕੀ ਅੱਠ ਨੌਂ ਸਾਲ ਹੋ ਗਏ ਨੇ ਮੈਨੂੰ ਇਸ ਲਾਈਨ 'ਚ, ਤੇ ਵਧੀਆ ਹੁਣ ਮਤਲਬ ਮਹਾਰਾਜ ਨੇ ਕਿਰਪਾ ਕਰੀ ਹੈ, ਮਿਹਨਤ ਕਰ ਰਹੇ ਹਾਂ, ਰੰਗ ਲਾ ਰਿਹਾ ਮਹਾਰਾਜ।
ਤੇ ਸਟੱਡੀ ਕੀ ਕੀਤੀ ਹੋਈ ਹੈ?
ਸਟੱਡੀ ਆਪਾਂ ਨੇ ਐਚ ਐਮ ਕੀਤੀ ਹੋਈ ਹੈ ਜੀ, ਤੇ ਉਸ ਤੋਂ ਬਾਅਦ ਹਾਂਜੀ ਤੇ ਉਸ ਤੋਂ ਬਾਅਦ ਮੈਂ ਆਪਣਾ ਹੀ ਕੰਮ ਕਰਨਾ ਚਾਹੁੰਦਾ ਸੀ, ਜੌਬ ਮੈਂ ਕੀਤੀ ਨਹੀਂ ਹੈਗੀ। ਬਸ ਆਪਣਾ ਟ੍ਰੇਨਿੰਗ ਤੋਂ ਬਾਅਦ ਮੈਂ ਰਾਈਟ ਅਵੇ ਆਪਣਾ ਕੰਮ 'ਚ ਪੈ ਗਿਆ ਸੀਗਾ ਜੀ। ਹਾਂਜੀ।
ਸ਼ੁਰੂਆਤੀ ਦੌਰ ਕਿਵੇਂ ਰਿਹਾ ਫਿਰ ਜੋਲੀ ਦਾ?
ਸ਼ੁਰੂਆਤੀ ਐਵੇਂ ਸੀਗਾ ਜੀ, ਅ, ਸ਼ੁਰੂ 'ਚ ਕਾਫੀ ਦਿੱਕਤਾਂ ਵੀ ਆਈਆਂ ਤੇ ਸ਼ੁਰੂ ਸ਼ੁਰੂ 'ਚ ਨਰਵਸ ਵੀ ਹੋ ਜਾਈਦਾ ਸੀ, ਨਵਾਂ ਨਵਾਂ ਕੰਮ ਸੀਗਾ ਤੇ ਕਸਟਮਰ ਹੈਂਡਲਿੰਗ ਥੋੜ੍ਹੀ ਨਹੀਂ ਇੰਨੀ ਅੱਛੀ ਤਰ੍ਹਾਂ ਪਤਾ ਸੀਗੀ, ਕਿਉਂਕਿ ਇੱਕ ਜਦੋਂ ਟ੍ਰੇਨਿੰਗ ਪੀਰੀਅਡ ਹੁੰਦਾ ਤੇ ਆਪਾਂ ਰੀਅਲ ਵਰਲਡ 'ਚ ਆਉਂਦੇ ਹਾਂ ਤੇ ਬੜਾ ਫਰਕ ਹੁੰਦਾ ਦੋਨਾਂ 'ਚ। ਤੇ ਠੀਕ ਹੈ, ਬਟ ਹੌਲੀ ਹੌਲੀ ਪਹੁੰਚ ਗਏ ਹਾਂ, ਵਧੀਆ ਲਾਈਕ ਰਸਤਾ ਮਿਲ ਗਿਆ ਇੱਕ ਤੇ ਵਧੀਆ ਹੋ ਗਿਆ ਹੁਣ ਸਭ।
ਕਹਿੰਦੇ ਨੇ ਇੱਕ ਤੇ ਇੱਕ ਗਿਆਰਾਂ ਹੁੰਦੇ ਨੇ, ਫਾਦਰ ਸਾਹਿਬ ਦਾ ਵੀ ਪੂਰਾ ਸਾਥ ਮਿਲ ਰਿਹਾ।
ਹਾਂਜੀ ਬਿਲਕੁਲ ਜੀ, ਇਹਨਾਂ ਤੋਂ ਵੱਧ ਤਾਂ ਕੋਈ ਸਾਥ ਦਿੰਦਾ ਹੀ ਨਹੀਂ ਜੀ ਮੇਰਾ।
ਕਹਿੰਦੇ ਕਿ ਸੱਚਾ ਦੋਸਤ ਉਹੀ ਹੈ ਜਿਹੜਾ ਕਿ ਪਿਓ ਦੇ ਵਾਂਗੂ ਮੋਢੇ ਨਾਲ ਮੋਢਾ ਲਾ ਖੜ ਜਾਂਦਾ।
ਹਾਂਜੀ ਬਿਲਕੁਲ ਜੀ।
ਸੁਖਬੀਰ ਸਿੰਘ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਫਿਰ? ਸਤਿ ਸ਼੍ਰੀ ਅਕਾਲ ਬਾਈ।
ਬਹੁਤ ਵਧੀਆ ਲੱਗ ਰਿਹਾ ਜੀ, ਇੱਥੇ ਕਸਟਮਰ ਸਾਡੇ ਤੋਂ ਸੈਟੀਸਫਾਈ ਹੋ ਕੇ ਜਾਂਦੇ, ਖਾਣਾ ਵਧੀਆ ਲੱਗ ਰਿਹਾ ਉਹਨਾਂ ਨੂੰ, ਤੇ ਕੋਸ਼ਿਸ਼ ਕਰਦੇ ਆਂ ਵੀ ਅਸੀਂ ਆਪਣੇ ਵੱਲੋਂ ਪੂਰਾ ਸਵਾਦ ਤੇ ਹਾਈਜੀਨ ਕਾਇਮ ਰੱਖੀਏ ਆਪਣਾ।
ਸੋ ਤੁਸੀਂ ਵੀ ਪਹਿਲਾਂ ਹੀ ਇਸ ਪੇਸ਼ੇ ਨਾਲ ਜੁੜੇ ਹੋਏ ਜਾਂ ਪਹਿਲਾਂ ਕੁਝ ਹੋਰ ਕੰਮ ਕਰਦੇ?
ਮੈਂ ਤਾਂ ਚਾਲੀ ਸਾਲ ਦੀ ਜੌਬ ਕੀਤੀ ਹੈ, ਸਰਕਾਰੀ ਜੌਬ, ਹਾਊਸਿੰਗ ਡਿਪਾਰਟਮੈਂਟ ਸੀ ਮੇਰਾ, ਤੇ ਮੈਂ ਕਲਾਸ ਵਨ ਪੋਸਟ ਤੋਂ ਰਿਟਾਇਰ ਹੋਇਆ ਵੀਹ ਸੌ ਇੱਕੀ ਚ।
ਅੱਛਾ ਜੀ।
ਹਾਂਜੀ, ਤੇ ਜਿਹੜਾ ਫੂਡ ਦਾ ਸ਼ੌਕ ਆ, ਅਸੀਂ ਤਿੰਨ ਭਰਾ ਹੋਣ ਕਰਕੇ ਸਿਸਟਰ ਕੋਈ ਹੈ ਨਹੀਂ ਸੀ।
ਅੱਛਾ।
ਤੇ ਘਰੇ ਖਾਣਾ ਬਣਾਉਣਾ, ਉੱਥੋਂ ਸ਼ੌਕ ਪੈ ਗਿਆ, ਕੁਛ ਨਾ ਕੁਛ ਨਵੀਂ ਚੀਜ਼ ਬਣਾਉਂਦੇ ਰਹਿੰਦੇ ਸੀ, ਤੇ ਮੈਨੂੰ ਦੇਖ ਕੇ ਥੋੜਾ ਬਹੁਤ ਸ਼ੌਕ ਇਹਨੂੰ ਵੀ ਸੀਗਾ ਬੇਟੇ ਨੂੰ।
ਅੱਛਾ।
ਤੇ ਇਹਨੇ ਹੋਟਲ ਮੈਨੇਜਮੈਂਟ ਦੀ ਡਿਗਰੀ ਕੀਤੀ ਆ, ਜਿਸ ਤੋਂ ਬਾਅਦ ਅਸੀਂ ਇਸ ਪ੍ਰੋਫੈਸ਼ਨ 'ਚ ਆ ਗਏ।
ਸੋ ਕਿਹੜੀ ਕਿਹੜੀ ਡਿਸ਼ਸ ਹੈਗੀਆਂ ਇਸ ਵੇਲੇ ਜਿਹੜੀ ਅਵੇਲੇਬਲ ਹੈਗੀ?
ਆਪਣੇ ਕੋਲ ਸਰ ਰਾਈਸ ਬਾਉਲ ਹੁੰਦਾ, ਉਹਦੇ 'ਚ ਆਪਣਾ ਪ੍ਰੋਪਰ ਬਾਸਮਤੀ ਰਾਈਸ ਯੂਜ਼ ਹੁੰਦਾ ਜੀ।
ਅੱਛਾ।
ਇਹ ਹੋ ਗਿਆ ਜੀ। ਇਸ ਤੋਂ ਇਲਾਵਾ ਆਪਣੀ ਕੜੀ, ਪੰਜਾਬੀ ਕੜੀ ਤੇ ਰਾਜਮਾ, ਇਹ ਆਪਣੇ ਕੋਲ ਡੇਲੀ ਹੋਣਗੇ ਹੀ ਹੋਣਗੇ। ਤੇ ਉਸ ਤੋਂ ਇਲਾਵਾ ਆਪਣੇ ਕੋਲ ਸਬਜ਼ੀਆਂ ਹੋਰ ਹੁੰਦੀਆਂ ਨੇ, ਜਿਵੇਂ ਆਹ ਚਨਾ ਮਸਾਲਾ, ਇਹ ਆਪਾਂ ਚੇਂਜ ਕਰ ਦਿੰਦੇ ਹਾਂ ਨੈਕਸਟ ਡੇ, ਜਿਵੇਂ ਕੋਈ ਹੋਰ ਸਬਜ਼ੀ ਕਰਤੀ। ਫਿਰ ਇਹ ਆਪਣੇ ਕੋਲ ਆ ਗਿਆ ਜੀ ਪੇਠਾ ਕੱਦੂ, ਇਹਦੀ ਵੀ ਅੱਛੀ ਡਿਮਾਂਡ ਆ ਰਹੀ ਹੈ, ਲੋਕੀ ਬਹੁਤ ਪਸੰਦ ਕਰ ਰਹੇ ਨੇ। ਇਹ ਅਸੀਂ ਬਿਲਕੁਲ ਨਵੀਂ ਲਾਈਕ ਐਡ ਕੀਤੀ ਹੈ ਹੁਣ। ਇਹ ਆਪਣੇ ਕੋਲ ਸਵੀਟ ਡਿਸ਼ 'ਚ ਆ ਗਈ ਜੀ ਖੀਰ।
ਇਹ ਇਹ ਡੇਲੀ ਹੁੰਦੀ ਹੈ?
ਹਾਂਜੀ ਹਾਂਜੀ। ਤੇ ਡੀਲਕਸ ਥਾਲੀ ਐਕਚੁਅਲੀ ਅਸੀਂ ਹੁਣੀ ਤਿੰਨ ਦਿਨਾਂ ਤੋਂ ਹੀ ਐਡ ਕੀਤੀ ਹੈ, ਤੇ ਉਹਦੇ ਵਿੱਚ ਆਪਣਾ ਸ਼ਾਹੀ ਪਨੀਰ ਆ ਗਿਆ ਜੀ। ਇਹ ਐਵਰੀ ਟਾਈਮ ਮਤਲਬ ਚੇਂਜ ਹੋਏਗਾ। ਤੇ ਟੋਟਲ ਆਪਣੇ ਕੋਲ ਚਾਰ ਤੋਂ ਪੰਜ ਤਰ੍ਹਾਂ ਦੀ ਸਬਜ਼ੀਆਂ ਹੁੰਦੀਆਂ। ਤੇ ਉਸ ਤੋਂ ਇਲਾਵਾ ਜਿਹੜੀ ਆਪਣੀ ਸਪੈਸ਼ਲਿਟੀ ਹੈ, ਇਹ ਆ ਗਈ ਜੀ ਬਿਰਿਆਨੀ 'ਚ।
ਇਹ ਆਪਣੀ ਬਿਰਿਆਨੀ ਆ ਗਈ, ਵੈਜ ਬਿਰਿਆਨੀ।
ਵੈਜ ਬਿਰਿਆਨੀ।
ਤੇ ਇਹ ਜਿੰਨੇ ਵੀ ਹੈਗੇ ਆ ਸਬਜ਼ੀਆਂ ਹੋ ਗਈਆਂ ਜਾਂ ਬਿਰਿਆਨੀ ਹੋ ਗਈ, ਇਹ ਸਭ ਖੁਦ ਤੁਸੀਂ ਤਿਆਰ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਜਿਹੜਾ ਬਿਰਿਆਨੀ, ਨੋਨ ਵੈਜ ਵਗੈਰਾ ਇਹ ਚੀਜ਼ਾਂ ਜ਼ਿਆਦਾ ਮੈਂ ਤਿਆਰ ਕਰਦਾ ਜੀ, ਅਤੇ ਬਾਕੀ ਜਿੰਨੀ ਲੰਚ ਆਈਟਮ ਹੋ ਗਈਆਂ ਇਹ ਸਾਰੀ ਫਾਦਰ ਸਾਹਿਬ ਤਿਆਰ ਕਰਦੇ ਨੇ।
ਹਾਂ। ਹੂੰ ਅੱਛਾ, ਯਾਨੀ ਕਿ ਪੁੱਤ ਨੇ ਹੋਟਲ ਮੈਨੇਜਮੈਂਟ ਕਰਨ ਤੋਂ ਬਾਅਦ ਪਿਓ ਨੂੰ ਵੀ ਸਿਖਾਤਾ ਵੀ ਇੱਦਾਂ ਬਣਾਉਂਦੇ ਆ, ਜਾਂ ਪਹਿਲਾਂ ਹੀ ਸਿੱਖ ਗਏ ਤੁਸੀਂ?
ਬਾਕੀ
ਮੈਂ ਤਾਂ ਪਹਿਲਾਂ ਹੀ ਜਾਣਦਾ ਸੀਗਾ।
ਇੱਕ ਦੂਸਰੇ ਤੋਂ ਦੇਖ ਦੇਖ ਕੇ ਸਿੱਖ ਗਏ ਬਸ ਚੀਜ਼ਾਂ,
ਹਾਂ,
ਹਾਂ।
ਇਹ ਚੀਜ਼ ਹੈ।
ਅੱਛਾ, ਤੇ ਹੋਰ ਮਦਰ ਦਾ ਵੀ ਪੂਰਾ ਸਪੋਰਟ ਹੁੰਦਾ ਫਿਰ?
ਹਾਂਜੀ ਹਾਂਜੀ, ਉਹਨਾਂ ਦਾ ਵੀ ਪੂਰਾ ਸਪੋਰਟ ਹੁੰਦਾ। ਜਦੋਂ ਸਟਾਰਟਿੰਗ 'ਚ ਆਪਣੇ ਕੋਲ ਇੱਥੇ ਲਾਈਵ ਨਹੀਂ ਸੀਗੀ ਚਪਾਤੀ ਵਗੈਰਾ, ਪਰਾਂਠਾ ਵਗੈਰਾ ਪਿੱਛੇ ਲਾਈਵ ਬਣਦਾ ਆਪਣੇ ਕੋਲ, ਅਤੇ ਸਵੇਰੇ ਮਦਰ ਉੱਠ ਕੇ ਸੱਠ ਸੱਠ, ਸੱਤਰ ਸੱਤਰ, ਅੱਸੀ ਅੱਸੀ ਵੀ ਰੋਟੀਆਂ ਮਤਲਬ ਸਵੇਰੇ ਬਣਾ ਕੇ ਪੈਕ ਕਰਦੇ ਸੀਗੇ ਇੱਥੇ ਲੈ ਕੇ ਆਉਣ ਲਈ, ਅਤੇ ਉਸ ਤੋਂ ਬਾਅਦ ਪਰ ਆਪਾਂ ਲਾਈਵ ਹੀ ਕਰਤਾ ਸੀਗਾ ਇੱਥੇ।
ਹੂੰ। ਅੱਛਾ। ਹੂੰ ਤੇ ਹੁਣ ਸੈਟੀਸਫਾਈ ਹੈ ਪੂਰਾ ਜ਼ਿੰਦਗੀ ਤੋਂ?
ਹਾਂਜੀ, ਬਿਲਕੁਲ ਜੀ, ਬਿਲਕੁਲ, ਬਹੁਤ
ਹੂੰ।
ਉਹ ਵੀ ਇਹਦੇ ਮੰਮੀ ਵੀ ਜੌਬ ਕਰਦੇ ਆ, ਸਿਟਕੋ ਸੁਣਿਆ ਹੋਣਾ ਤੁਸੀਂ,
ਸੈਟਿਸਫਾਈਡ ਹਾਂ।
ਹਾਂਜੀ ਹਾਂ।
ਉੱਥੇ ਨੇ ਅੱਜ ਕੱਲ੍ਹ ਸ਼ਿਵਾਲਿਕ ਵਿਊ 'ਚ ਉਹਨਾਂ ਦੀ duty as a manager accounts.
ਹੂੰ। ਅੱਛਾ।
ਹਾਂਜੀ,
ਹੂੰ ਸੋ ਇਹ ਸ- ਵਧੀਆ ਕਿ ਬੱਚੇ ਆਪਾਂ ਹੈਗੇ ਨੇ ਲਾਇਕ ਨਿਕਲੇ ਹੈਗੇ ਨੇ, ਪਰ ਜਿਹੜੇ ਕਈ ਬੱਚੇ ਹੈਗੇ ਨੇ ਕਿ ਪੜ੍ਹ ਲਿਖ ਕੇ ਬਾਹਰ ਭੱਜਦੇ ਹੈਗੇ ਨੇ, ਉਸ ਗੱਲ ਨੂੰ ਲੈ ਕੇ ਤੁਸੀਂ ਸੈਟੀਸਫਾਈ ਹੋ ਕਿ ਸਾਡਾ ਬੱਚਾ ਚਲੋ ਵਧੀਆ ਕੰਮ ਕਰ ਰਿਹਾ?
ਮੈਂ ਤਾਂ ਬਹੁਤ ਖੁਸ਼ ਹਾਂ ਕਿ ਇੱਥੇ ਰਹਿ ਕੇ ਮੇਰਾ ਬੱਚਾ ਇੱਥੇ ਕੰਮ ਕਰ ਰਿਹਾ, ਮਿਹਨਤ ਕਰ ਰਿਹਾ।
ਹੂੰ।
ਤੇ ਇਹਦੇ ਫਰੈਂਡ ਕੋਈ ਗਏ ਹੋਏ ਆ ਬਾਹਰ, ਤੇ ਉੱਥੇ ਜਿਹੜਾ ਉਹਨਾਂ ਦੀ ਫੀਡਬੈਕ ਆਉਂਦੀ ਆ ਵੀ ਨਾ ਬਈ ਇੱਥੇ ਨਹੀਂ ਆਉਣਾ, ਕੁਛ ਨਹੀਂ ਰੱਖਿਆ ਇੱਥੇ, ਮਹਿੰਗਾਈ ਬੜੀ ਆ।
ਹੂੰ। ਹੂੰ। ਅੱਛਾ। ਹੂੰ।
ਕਈ ਮੁੰਡਿਆਂ ਦੀ ਤਾਂ ਸੈਟਿੰਗ ਨਹੀਂ ਹੋਈ, ਵਾਪਸ ਆ ਗਏ ਹੋਏ ਆ।
ਹੂੰ।
ਤੇ ਬਾਹਰ ਵੀ ਔਖਾ ਅੱਜ ਕੱਲ੍ਹ, ਰਿਸੈਸ਼ਨ ਚੱਲ ਰਿਹਾ।
ਹੂੰ। ਹੂੰ ਤੇ ਸ਼ੁਰੂ ਤੋਂ ਹੀ ਪੇਸ਼ਾ ਰਿਹਾ ਜਸਮੀਤ ਫਿਰ?
ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਇਸੀ ਲਾਈਨ 'ਚ ਰਿਹਾ ਜੀ ਮੈਂ।
ਹਾਂ। ਹੂੰ।
ਰਾਈਟ ਆਫਟਰ ਮੇਰਾ ਟਵੈਲਥ ਸਟੈਂਡਰਡ ਤੋਂ ਬਾਅਦ ਹੀ ਲਾਈਕ ਐਚ ਐਮ ਲਾਈਨ 'ਚ ਆ ਗਿਆ ਸੀਗਾ ਮੈਂ।
ਹੂੰ।
ਫਾਦਰ ਸਾਹਿਬ ਨੂੰ ਦੇਖ ਕੇ ਬੜਾ ਵਧੀਆ ਲੱਗਦਾ ਸੀਗਾ ਜਦੋਂ ਇੰਨਾ ਵਧੀਆ ਵਧੀਆ ਖਾਣਾ ਬਣਾਉਂਦੇ ਸੀਗੇ।
ਹੂੰ। ਅੱਛਾ।
ਕਾਫੀ ਮੈਨੂੰ ਮਤਲਬ ਕਰੇਜ਼ ਸਟਾਰਟਿੰਗ ਤੋਂ ਹੀ ਜਾਗ ਗਿਆ ਹੋਇਆ ਸੀਗਾ।
ਹਾਂ, ਤੇ ਉਹੀ ਹੁਣ ਪੈਸ਼ਨ ਬਣ ਗਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ, ਤੇ ਅ- ਅੱਗੇ ਦੀ ਕੀ ਪਲੈਨਿੰਗ ਹੈਗੀ ਫਿਰ?
ਅੱਗੇ ਫਿਲਹਾਲ ਇਸੀ ਲਾਈਨ 'ਚ ਹੀ ਰਹਿਣਾ ਅਤੇ ਇਸੇ ਨੂੰ ਆਪਾਂ ਥੋੜ੍ਹੇ ਹੋਰ ਅੱਛੇ ਵਧੀਆ ਲੈਵਲ 'ਤੇ ਲੈ ਕੇ ਜਾਵਾਂਗੇ।
ਹੂੰ।
ਅਤੇ ਬਸ ਮੈਂ ਕਹਿੰਦਾ ਇੱਦਾਂ ਹੀ ਸਾਰੇ ਮੇਰਾ ਫੂਡ ਔਰ ਮੇਰੇ ਫਾਦਰ ਸਾਹਿਬ ਦਾ ਬਣਿਆ ਫੂਡ ਪਸੰਦ ਕਰਦੇ ਰਹਿਣ, ਅਤੇ ਉਹਦੇ 'ਚ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ।
ਹੂੰ ਸੋ ਇੱਕ ਗੱਲ ਵੱਖਰੀ ਦੇਖੀ ਹੈ ਕਿ ਇੱਥੇ ਜਿਹੜੇ ਆਪਣੇ ਜਿੰਨੇ ਵੀ ਤੁਹਾਡੇ ਕਸਟਮਰ ਨੇ, ਉਹਨਾਂ ਲਈ ਪੱਖਿਆਂ ਦਾ ਇੰਤਜ਼ਾਮ ਕੀਤਾ। ਮੋਸਟਲੀ ਹੁੰਦਾ ਕਿ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਨੇ ਨਾ, ਉਹਨਾਂ ਦੇ ਉੱਪਰ ਅਰੇਂਜਮੈਂਟ ਨਹੀਂ ਹੁੰਦਾ, ਉੱਥੇ ਖੁੱਲੀ ਹਵਾ ਹੁੰਦੀ, ਪਰ ਤੁਸੀਂ ਖਾਸ ਧਿਆਨ ਰੱਖਦੇ ਹੋ ਹੈਗੇ ਇੱਥੇ।
ਹਾਂਜੀ, ਹਾਂ, ਇਹ ਧਿਆਨ ਰੱਖੀਦਾ ਹਾਈਜੀਨ ਤੇ, ਕੋਈ ਕਸਟਮਰ ਇੱਥੇ ਸਾਡੇ ਤੋਂ ਨਿਰਾਸ਼ ਹੋ ਕੇ ਨਾ ਜਾਵੇ, ਇਹ ਚੀਜ਼ ਦਾ ਅਸੀਂ ਬਹੁਤ ਧਿਆਨ ਰੱਖਦੇ ਹਾਂ।
ਹੂੰ। ਹੂੰ।
ਬਾਕੀ ਇਹ ਕਸਟਮਰ ਬੈਠੇ ਆ ਭਾਜੀ, ਕੋਰਟ 'ਚ ਆਉਂਦੇ ਆ, ਤੇ ਇਹਨਾਂ ਨੂੰ ਵੀ ਤੁਸੀਂ।
ਹੂੰ। ਹੂੰ ਬਾਕੀ ਆਪਾਂ ਦੇਖਾਂਗੇ, ਗੱਲਬਾਤ ਕਰਕੇ ਦੇਖਾਂਗੇ। ਬਾਈ ਜੀ, ਕਿਵੇਂ ਲੱਗਿਆ ਜ਼ਾਇਕਾ ਫਿਰ ਇਹਨਾਂ ਦੇ ਖਾਣੇ ਦਾ?
ਇਹਨਾਂ ਨਾਲ ਕਰੋ ਜੀ, ਪੱਤਰਕਾਰ ਸਾਹਿਬ ਦੇ। ਮੈਂ ਤਾਂ ਖੁਦ ਰਿਪੋਰਟਰ ਯਾਰ, ਉਹਨੂੰ ਗੱਲ ਕਰ।
ਹਾਂਜੀ।
ਥੋੜਾ ਜਿਹਾ ਖਾਣੇ 'ਚ ਬਿਜ਼ੀ ਆ, ਪਹਿਲਾਂ ਖਾਣੇ ਦਾ ਇੰਜੋਏ ਕਰ ਲੈਣ ਦਿਓ।
ਚਲੋ, ਇਹ ਖਾਣੇ ਦੇ ਇੰਜੋਏ ਕਰ ਰਹੇ ਹੈਗੇ, ਯਾਨੀ ਕਿ ਜ਼ਾਹਰ ਜੀ ਗੱਲ ਹੈ ਕਿ ਖਾਣਾ ਜੇ ਇੰਜੋਏ ਕਰੇ ਤਾਂ ਟੇਸਟ ਵੀ ਜਿਹੜਾ ਕਿ ਵਧੀਆ ਹੋਊਗਾ। ਸੋ ਇੱਕ ਐਗਜ਼ਾਮਪਲ ਤੁਹਾਡੇ ਨਾਲ ਜਿਹੜੀ ਆ ਸਾਂਝੀ ਕੀਤੀ ਹੈਗੀ ਹੈ ਕਿ ਪੰਜਾਬ ਦੇ ਵਿੱਚ ਰੋਜ਼ਗਾਰ ਨਾ ਕਹਿ ਕੇ ਵਿਦੇਸ਼ ਭੱਜਣ ਵਾਲੇ ਲੋਕ ਇੱਥੇ ਵੀ ਜੇਕਰ ਮਿਹਨਤ ਕਰਨ ਤਾਂ ਵਧੀਆ ਮੁਕਾਮ ਜਿਹੜਾ ਕਿ ਹਾਸਲ ਕਰ ਸਕਦੇ ਨੇ। ਸੋ ਪਿਓ ਪੁੱਤ ਦੀ ਜੋੜੀ ਕਿਵੇਂ ਇਹ ਮਿਲ ਕੇ ਦੋਵੇਂ ਜਿਹੜੇ ਕਿ ਫੂਡ ਸਟਾਲ ਚਲਾਉਂਦੇ ਹੈਗੇ ਨੇ। ਤੁਹਾਨੂੰ ਇਹ ਕਿਵੇਂ ਲੱਗੀ ਸਟੋਰੀ, ਕਮੈਂਟ ਕਰਕੇ ਆਪਣੇ ਰਾਏ ਜ਼ਰੂਰ ਸਾਂਝੀ ਕਰਿਓ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।